ਕਿੰਨੇ ਦਿਨ ਹੋ ਗਏ ਅਜ ਧਰਨਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ ਟੋਲ ਪਲਾਜ਼ਾ ਲਗਾਤਾਰ ਫ੍ਰੀ ਕੀਤਾ ਹੋਇਆ ਜੀ ਅੱਜ 14 ਦਿਨ ਹੋ ਗਏ ਸਾਨੂੰ ਹਾਂਜੀ ਕੱਲ 15ਵਾਂ ਦਿਨ ਅੱਛਾ ਜੀ ਅੱਜ 14 ਦਿਨ ਪੂਰੇ ਹੋ ਗਏ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਗੱਲ ਕਰਨ ਨਹੀਂ ਆਇਆ ਅੱਛਾ ਜੀ ਤੇ ਨਾ ਕੋਈ ਐਨਐਚ ਦਾ ਆਇਆ ਹਾਂਜੀ ਨਾ ਕੋਈ ਸਟੇਟ ਗਵਰਨਮੈਂਟ ਦਾ ਆਇਆ ਨਾ ਕੋਈ ਸੈਂਟਰ ਗਵਰਨਮੈਂਟ ਦਾ ਆਇਆ ਹਾਂਜੀ ਕੋਈ ਵੀ ਅਧਿਕਾਰੀ ਇੱਥੇ ਗੱਲ ਕਰਨ ਨਹੀਂ ਪਹੁੰਚਿਆ ਅੱਛਾ ਜੀ ਹੁਣ ਕੀ ਫੈਸਲਾ ਲਿਆ ਗਿਆ ਹੁਣ ਸਾਡੀਆਂ ਦੋਨਾਂ ਜਥੇਬੰਦੀਆਂ ਨਾਲ ਸਾਡੇ ਟੈਕਸੀ ਯੂਨੀਅਨ ਟਰੈਂਪੂ ਯੂਨੀਅਨ ਅ ਸਜੋਕੀ ਜਤੇ ਬੰਦੀਆਂ ਦੇ ਨਾਲ ਜਿਹੜਾ ਫੈਸਲਾ ਲਿਆ ਕਿ ਆ ਦੇਖੋ ਤੁਸੀਂ ਇਧਰੋਂ ਦੇਖ ਸਕਦੇ ਹੋ ਟੈਂਟ ਲੱਗ ਗਿਆ ਔਰ ਸਾਰੀ ਤਿਆਰੀ ਹੋ ਚੁੱਕੀ ਆ ਹੁਣ ਅਸੀਂ ਇਹਨਾਂ ਦੀ ਗੱਲ ਮੇਰਾ ਖਿਆਲ ਨਾਲ ਹੀ ਸੁਣੀਏ ਤੇ ਵਧੀਆ ਗੱਲ ਆ ਇਹ ਸੁਣਨੀ ਵੀ ਹੈ ਨਹੀਂ ਔਰ ਅਸੀਂ ਕੱਲ ਨੂੰ ਇਹਨੂੰ ਜਿਹੜੇ ਤਾਲੇ ਆ ਉਹ ਲਾ ਦੇਣੇ ਆ ਔਰ ਤਾਲੇ ਲਾ ਕੇ ਇਹਨੂੰ 19 ਚਿਰ ਬੰਦ ਰਹੂਗਾ ਜਿੰਨੀ ਚਿਰ ਜੇ ਇਹਨਾਂ ਨੇ ਚਰਾਉਣਾ ਵੀ ਹੋਊਗਾ ਤਾਂ ਸਾਡਾ ਮੀਟਿੰਗ ਕਰਕੇ ਖੋਲ ਸਕਦੇ ਨਹੀਂ ਤੇ ਨਹੀਂ ਖੋਲ ਸਕਦੇ ਸਰ ਸੱਦਾ ਦਿੱਤਾ ਗਿਆ ਲਗਾਤਾਰ ਪੈਂਫਲਟ ਵੰਡੇ ਗਏ ਆ ਸੋ ਕਿੰਨੇ ਕਿ ਲੋਕਾਂ ਦੀ ਕੱਲ ਪਹੁੰਚਣ ਦੀ ਉਮੀਦ ਹੈਗੀ ਕਿਹੜੇ ਕਿਹੜੇ ਲੋਕ ਆ ਕੱਲ ਜਥੇਬੰਦੀਆਂ 'ਚ ਤਕੜਾ ਇਕੱਠ ਹੋ ਰਿਹਾ ਜੀ ਤੇ ਸਾਡੇ ਜਿਹੜੇ ਕੇਐਮਐਮ ਦੇ ਲੀਡਰ ਨੇ ਉਹ ਕੱਲ ਸਾਰੇ ਆ ਰਹੇ ਨੇ ਉਹਨਾਂ 'ਚ ਜਿਹੜਾ ਵਫਾ ਤੋਂ ਉੱਤੇ ਮੀਟਿੰਗ ਚੱਲਦੀ ਪਈ ਆ ਇੱਕ ਉਹਨਾਂ ਜੋ ਵਫਾ ਬਣ ਜੂਗਾ ਇੱਥੇ ਜਿਨ੍ਹਾਂ ਨੇ ਇੱਥੇ ਆਉਣਾ ਡੈਲੀਗੇਸ਼ਨ ਉਹ ਇੱਥੇ ਡੈਲੀਗੇਸ਼ਨ ਆ। ਬਾਕੀ ਲਗਾਤਾਰ ਮੈਂਬਰ ਪਾਰਲੀਮੈਂਟ ਹੈਗੇ ਜਿਹੜੇ ਉਹਨਾਂ ਨੂੰ ਵੀ ਸਵਾਲ ਕੀਤਾ ਗਿਆ ਸੀ ਕੇਂਦਰੀ ਮੰਤਰੀ ਨੂੰ ਸਵਾਲ ਕੀਤਾ ਗਿਆ ਸੀ ਉਹ ਕਹਿੰਦੇ ਵੀ ਇਹ ਪੰਜਾਬ ਸਰਕਾਰ ਦੇਖੇ ਕਾਨੂੰਨ ਵਿਵਸਥਾ ਦੇਖੇ ਕਹਿੰਦੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਆ ਕਿਤਨਾ ਕਿਤੇ ਕੋਈ ਜਵਾਬ ਦੇ ਰਹੇ ਨਹੀਂ। ਜਦੋਂ ਇੱਥੇ ਹਥਿਆਰ ਰੱਖ ਕੇ ਲੋਕਾਂ ਨੂੰ ਕੁੱਟਿਆ ਜਾਂਦਾ ਲੋਕਾਂ ਤੋਂ ਧੱਕੇ ਨਾਲ ਪੈਸੇ ਵਸੂਲ ਕੀਤੇ ਜਾਂਦੇ ਆ ਸਿਸਟਮ ਇਹਨਾਂ ਦਾ ਖਰਾਬ ਹੁੰਦਾ ਔਰ ਪੈਸੇ ਅਗਲਾ ਭਰਦਾ ਅਗਲੇ ਦੇ ਅਕਾਊਂਟ ਚ ਪੈਸੇ ਹੁੰਦੇ ਵੀ ਇਹਨਾਂ ਦਾ ਸਿਸਟਮ ਨਹੀਂ ਚੱਲਦਾ ਤਾਂ ਵੀ ਡਬਲ ਪੈਸੇ ਲੈਂਦੇ ਆ ਉਦੋਂ ਕਾਨੂੰਨ ਵਿਵਸਥਾ ਕਿੱਥੇ ਗਈ ਆ ਜੇ ਅੱਜ ਇਹਨਾਂ ਨੂੰ ਕਾਨੂੰਨ ਵਿਵਸਥਾ ਦੇਖਦੀ ਆ ਅਸੀਂ ਆਪਣੇ ਹੱਕਾਂ ਲਈ ਬੈਠੇ ਆ ਲੋਕਾਂ ਦੇ ਹੱਕਾਂ ਲਈ ਬੈਠੇ ਆ ਜਿਨ੍ਹਾਂ ਦੇ ਕੋਲੋਂ ਨਿਤ ਦਿਨ ਪੈਸਾ ਲੁੱਟਿਆ ਜਾਂਦਾ ਸੀ ਉਹਨਾਂ ਨੂੰ ਬਚਾਉਣ ਲਈ ਬੈਠੇ ਆ ਅਸੀਂ ਕਾਨੂੰਨ ਵਿਵਸਥਾ 'ਚ ਇੱਕ ਵੀ ਦਿਨ ਕਹਿ ਦੇਣਾ ਆਪਰ ਟ੍ਰੈਫਿਕ ਚੱਲਦੀ ਕੋਈ ਟ੍ਰੈਫਿਕ 'ਚ ਵੇਗਨ ਪਿਆ ਕਾਨੂੰਨ ਵਿਵਸਥਾ ਉੱਤੇ ਖਰਾਬ ਹ ਇਹਦੇ ਲੋਕਾਂ ਨੂੰ ਪਰੇਸ਼ਾਨੀ ਦਈਏ ਉਹਦੇ ਟ੍ਰੈਪ ਅਸੀਂ ਦੇ ਇੱਕ ਟੂਲ ਰੋਕਿਆ ਜਿਹੜਾ ਨਜਾਇਜ਼ ਪੈਸੇ ਵਸੂਲਦਾ ਸੀ ਉਹ ਰੋਕਿਆ ਸੀ ਔਰ ਉਹ ਉਹਦੇ ਚ ਕੋਈ ਕਾਨੂੰਨ ਵਿਵਸਥਾ ਖਰਾਬ ਨਹੀਂ ਹੋਈ ਉਹ ਕਹਿੰਦੇ ਨੇ ਕਹਿੰਦੇ ਵੀ ਮੇਰੀ ਗੱਲ ਹੋਈ ਹੈ ਉਹਦੇ ਫੈਕਟਰੀ ਨਾਲ ਉਹ ਕਹਿੰਦੇ ਵੀ ਪੂਰੇ ਜਿਹੜੇ ਐਲ ਐਫ ਸੀ ਆਈ ਦੇ ਸਾਰੇ ਪੂਰੇ ਇੰਡੀਆ 'ਚ ਜਿਹੜੇ ਟੋਲ ਟੈਕਸ ਵਧਾਏ ਗਏ ਨੇ ਇਕੱਲੇ ਪੰਜਾਬ 'ਚ ਨਹੀਂ ਵਧਾਏ ਉਹ ਕਹਿੰਦੇ ਵੀ ਪੂਰੇ ਇੰਡੀਆ 'ਚ ਵਧੇ ਨੇ ਸਾਨੂੰ ਕਾਰਨ ਦੱਸੋ ਕਿਉਂ ਵਧੇ ਨੇ ਇੱਥੇ 115 ਕਿਲੋਮੀਟਰ ਦੀ ਸੜਕਾ ਇਸ ਟੂਲ ਨੂੰ ਪੈਂਦੀ ਇਹਦੇ ਵਿੱਚ ਕੋਈ ਨਵਾਂ ਪੁਲ ਬਣਦਾ ਕੋਈ ਨਵੀਂ ਸੜਕ ਬਣਦੀ ਆ ਕੀ ਬਣਦਾ ਇਹਦੇ ਵਿੱਚ ਕੋਈ ਨਵੀਂ ਸਾਨੂੰ ਅਵਸਥਾ ਦੇ ਰਹੇ ਆ ਗਟਕਰੀ ਸਾਹਿਬ ਦਾ ਬਿਆਨ ਨਹੀਂ ਸੁਣਿਆ ਤੁਸੀਂ ਕਿ ਜਿੰਨਾ ਟੋਲਾਂ ਦੇ ਉੱਪਰ ਸਹੂਦਾ ਨਹੀਂ ਹੈਗੀ ਉਹ ਟੋਲ ਨਹੀਂ ਲੈ ਸਕਦੇ ਇਹਨਾਂ ਕੋਲੇ ਸਹੂਦਾ ਹੀ ਨਹੀਂ ਕੋਈ ਵੀ ਇਹ ਆ ਸਾਹਮਣੇ ਸੱਤ ਲੋਹੇ ਦਾ ਪੋਲਾ ਪੋਲਾ ਸਾਰਾ ਖਸਤਾਲ ਚਾ ਆ ਲੱਡੂ ਵਾਲ ਦਾ ਪੋਲਾ ਉਹ ਖਸਤਾਲ ਚਾ ਪਰਲਮੈਂਟ ਨੇ ਸਰਾਂਦ ਵਾਲਾ ਪੋਲਾ ਉਹ ਖਸਤਾਲ ਚਾ ਸੜਕ ਕਿਤੇ ਉਹ ਨਹੀਂ ਚੱਲਦੀ ਪਾਣੀ ਦੀ ਅਵਸਥਾ ਇਹਨਾਂ ਕੋਲੇ ਕੋਈ ਨਹੀਂ ਲੈਟਰਿੰਗ ਬਾਥਰੂਮ ਨਹੀਂ ਹੈਗੇ ਔਰ ਲੈਟਾ ਇਹਨਾਂ ਦੀਆਂ ਬੰਦ ਪਈਆਂ ਨੇ ਦੱਸੋ ਇਹ ਟੋਲ ਲੈਣ ਦੇ ਹੱਕਦਾਰ ਨੇ ਬੱਡੀ ਦਿਨ ਕਿਰਤੀ ਚੱਕ ਯੂਨੀਅਨ ਟੈਕਸੀ ਯੂਨੀਅਨ ਇੱਥੇ ਪਹੁੰਚਣੀਆਂ ਨੇ ਮਾਰਸਨ ਦਾ ਲੱਗਦਾ ਕਿ ਹੋਰ ਆਮ ਲੋਕ ਵੀ ਆਮ ਲੋਕ ਨਿਤ ਦੇ ਨਹੀਂ ਇੱਥੇ ਆਉਂਦੇ ਸੀ ਜਿੱਦਣ ਦੇ ਬੈਠੇ ਆ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਸੀ ਲੋਕਾਂ ਦੇ ਇੱਥੇ ਜੋ ਅਸੀਂ ਵੰਡਦੇ ਰਹੇ ਹੁਣ ਤੱਕ ਉਹ ਲੋਕ ਹੀ ਦੇ ਕੇ ਜਾਂਦੇ ਰਹੇ ਆ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਈ ਹਰ ਇੱਕ ਬੰਦਾ ਜੁੜਿਆ ਕੋਈ ਕਿਸ ਤਰ੍ਹਾਂ ਜੁੜਿਆ ਕੋਈ ਕਿਸ ਤਰ੍ਹਾਂ ਜੁੜਿਆ ਔਰ ਇਸ ਸਾਡੇ ਮੋਰਚੇ ਨਾਲ ਤਕਰੀਬਨ ਸਾਰੀ ਜਨਤਾ ਜੁੜੀ ਹੋਈ ਹੈ ਫੈਸਲਾ ਪੱਕਾ ਫੈਸਲਾ ਬਿਲਕੁਲ ਪੱਕਾ ਜੀ ਕੱਲ ਤਾਲੇ ਤਾਲੇ ਲਾਵਾਂਗੇ ਜੀ ਸਾਡਾ ਫੈਸਲਾ ਵਾ ਅਸੀਂ ਲਾਵਾਂਗੇ ਤਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਇੰਦਰਵੀਰ ਸਿੰਘ ਕਾਦੀਆ ਪ੍ਰਧਾਨ ਮਾਲਵਾ ਜ਼ੋਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਸਰ ਪਹਿਲੇ ਦਿਨ ਤੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿੰਨੇ ਦਿਨ ਹੋ ਗਏ ਅਜੇ ਤੇ ਕਿਹੜੇ ਦਿਨ ਤਾਲਾ ਲਾਵਾਂਗੇ ਅਸੀਂ ਕੱਲ ਨੂੰ ਜੀ 30 ਤਰੀਕ ਦਾ ਅਸੀਂ ਟਾਈਮ ਦਿੱਤਾ ਸੀਗਾ ਇਹਨਾਂ ਨੂੰ ਵੀ ਪ੍ਰਸ਼ਾਸਨ ਆਊਗਾ ਕੋਈ ਗੱਲਬਾਤ ਕਰੂਗਾ ਪਰ ਕੋਈ ਨਹੀਂ ਆਇਆ ਇੱਥੇ ਐਡੀਐਮ ਸਾਹਿਬ ਤੋਂ ਬਾਅਦ ਕੱਲ ਆਈਜੀ ਸਾਹਿਬ ਆਏ ਸੀਗੇ ਉਹ ਉਹ ਕਹਿੰਦੇ ਵੀ ਅਸੀਂ ਇਹ ਪ੍ਰੋਸੈਸ ਨੂੰ ਹੁਣ ਤੇਜ਼ ਕਰਾਂਗੇ ਪਰ ਤੇਜ਼ ਕਰਨ ਨਾਲ ਕੀ ਹੋਣਾ ਵੀ ਸਾਡਾ ਹੱਲ ਕਰੋ ਹੁਣ 30 ਤਰੀਕ ਨੂੰ ਅਸੀਂ ਦੋਨੋਂ ਜਥੇਬੰਦੀਆਂ ਵੱਲੋਂ ਅਸੀਂ ਇਹ ਡਿੱਕਿਆ ਵਾ ਵੀ ਅਸੀਂ ਕੱਲ ਨੂੰ ਇਹਨੂੰ ਤਾਲਾ ਲਾ ਕੇ ਬੰਦ ਕਰਾਂਗੇ ਸਰ ਕਿੰਨੇ ਕਿੰਨੇ ਸਹਿਯੋਗ ਮਿਲ ਰਿਹਾ ਸਹਿਯੋਗ ਜੀ ਸਾਰੇ ਟਰੱਕ ਯੂਨੀਅਨ ਟੈਕਸੀ ਯੂਨੀਅਨ ਪੰਜਾਬ ਟਰੱਕ ਯੂਨੀਅਨ ਸਾਨੇਵਾਲ ਟਰੱਕ ਯੂਨੀਅਨ ਜਗਰਾਉਂ ਲੁਧਿਆਣਾ ਦਰਾਹਾ ਟੈਂਪੂ ਯੂਨੀਅਨ ਸਾਰਿਆਂ ਦਾ ਸਾਨੂੰ ਸਹਿਯੋਗ ਆ ਔਰ ਸਾਰੇ ਬਾਅਦ ਚੜ ਕੇ ਕੱਲ ਨੂੰ ਇਕੱਠ ਵੱਡਾ ਕਰਨਗੇ। ਇਥੇ ਉਸ ਤੋਂ ਬਾਅਦ ਵੀ ਨਜ਼ਰ ਰੱਖੀ ਜਾਊਗੀ ਕਿ ਕੀ ਬਾਅਦ ਖੋਲਿਆ ਨਾ ਜਾਵੇ ਜਾਂ ਚਲਾਇਆ ਨਾ ਜਾਵੇ ਜਾਂ ਮੀਟਿੰਗ ਤੋਂ ਬਿਨਾ ਕੋਈ। ਸਾਡੀ ਮੀਟਿੰਗ ਤੋਂ ਬਗੈਰ ਇਹ ਚਲਾ ਨਹੀਂ ਸਕਦੇ। ਜੇ ਚਲਾਉਣਗੇ ਅਸੀਂ ਦੇਖਾਂਗੇ ਫਿਰ ਇਹਨਾਂ ਨੂੰ। ਅੱਗੇ ਤਾਂ ਲੱਗਦਾ ਜੇ ਜਿਹੜੇ ਇਥੇ ਐਮਪਲੋਈ ਕੰਮ ਕਰਦੇ ਨੇ ਉਹ ਵੀ ਕਿਤੇ ਨਾ ਕਿਤੇ ਬੇਰੋਜ਼ਗਾਰ ਹੋ ਜਾਣਗੇ। ਉਹਨਾਂ ਲਈ ਕੀ ਕੋਈ ਕੋਈ ਗੱਲਬਾਤ ਕੋਈ ਸੋਚੀ ਹੈ? ਦੇਖੋ ਜੀ ਅਸੀਂ ਤਾਂ ਉਹ ਸਾਡੇ ਹੀ ਭਰਾ ਹਨ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਤੁਹਾਡੇ ਨਾਲ ਆ। ਜਿੱਥੇ ਸਾਡੀ ਸਹਿਯੋਗ ਦੀ ਲੋੜ ਆ ਅਸੀਂ ਤੁਹਾਡੇ ਨਾਲ ਖੜਾਂਗੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਕਿਹੜਾ ਕਿਤੇ ਅਸੀਂ ਐਡਜਸਟ ਕਰ ਸਕਦੇ ਹੋਈਏ ਉਹ ਅਸੀਂ ਤੁਹਾਡੇ ਨਾਲ ਭਰਾ ਤੌਰ ਤੇ ਖੜੇ ਆਂ ਭਾਈਚਾਰੇ ਦਾ ਲੱਗਦਾ ਜੀ ਮੇਨ ਟੋਲ ਦਰਾਂ ਦੇ ਵਿੱਚ ਜਿਹੜਾ ਵਾਅਦਾ ਉਹਨੂੰ ਲੈ ਕੇ ਹੀ ਹੈ ਬਿਲਕੁਲ ਜੀ ਆਹ ਸਾਡੀ ਮੰਗਾਂ ਮੰਨ ਲੈਣ ਅਸੀਂ ਤਾਂ ਉੱਠ ਕੇ ਜਾਣ ਨੂੰ ਤਿਆਰ ਆਂ ਤੁਸੀਂ ਆਪ ਦੇਖ ਰਹੇ ਹੋ ਇੰਨੀ ਗਰਮੀ 'ਚ ਤੁਸੀਂ ਵੀ ਆਉਂਦੇ ਰਹੇ ਹੋ ਕਵਰ ਕੀਤਾ ਇਹਨਾਂ ਨੇ ਕੋਈ ਸਾਰ ਨਹੀਂ ਲਈ ਉੱਥੇ ক্রিকেট ਖੇਡਣਾ ਇਹ ਜ਼ਰੂਰੀ ਸਮਝਦੇ ਆ ਜਿਹੜੇ ਲੋਕ ਇੱਥੇ ਪਰੇਸ਼ਾਨ ਹੁੰਦੇ ਹਨ ਉਹਨਾਂ ਦਾ ਕੋਈ ਇਹਨਾਂ ਨੂੰ ਲੈਣਾ ਦੇਣਾ ਨਹੀਂ ਹੈਗਾ ਔਰ ਜਿਹੜੇ ਲੀਡਰ ਹਨ ਉਹ ਤੁਸੀਂ ਦੇਖ ਰਹੇ ਹੋ ਮੌਕੇ ਦੀ ਸਿਆਸਤ ਕਰਦੇ ਆ ਉਹ ਕੋਈ ਲੋਕਾਂ ਲਈ ਨਹੀਂ ਖੜੇ ਹੈਗੇ ਉਹਨਾਂ ਨੇ ਮੌਕਾ ਪ੍ਰਸਤੀ ਬਿਆਨ ਦੋਨੇ ਆ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਹੈ ਜਿਵੇਂ ਕੱਲ ਵੱਡਾ ਇਕੱਠ ਕੀਤਾ ਜਾ ਰਿਹਾ ਲੋਕਾਂ ਨੂੰ ਕੀ ਅਪੀਲ ਹੈਗੀ ਸਮਰਥਨ ਲੋਕਾਂ ਨੂੰ ਮੈਂ ਆਮ ਲੋਕੀ ਵੈਸੇ ਤਾਂ ਸਾਰੇ ਨਾਲ ਹਨ ਪਬਲਿਕ ਵੀ ਸਾਰੀ ਨਾਲ ਆ ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਠੀਕ ਆ ਗਰਮੀ ਜ਼ਰੂਰ ਆ ਪਰ ਘਰਾਂ ਚੋਂ ਨਿਕਲੋ ਔਰ ਆ ਕੇ ਤੇ ਸਾਡਾ ਸਾਥ ਦਿਓ ਤਾਂ ਕਿ ਆਪਾਂ ਕੱਲ ਨੂੰ ਇਹਨਾਂ ਨੂੰ ਤਾਰੇ ਲਾ ਕੇ ਇਹ ਜਿਹੜਾ ਗੁੰਡਾ ਟੈਕਸ ਲੈ ਰਹੇ ਹਨ ਉਹਨਾਂ ਨੂੰ ਬੰਦ ਕੀਤਾ ਜਾ। ਬੱਚਾ ਸਵਾਲ ਹੈਗਾ ਜਿਹੜੀ ਹੋਰ ਕਿਸਾਨ ਜਿੱਥੇ ਬੰਦੀਆਂ ਹੈਗੀਆਂ ਨੇ ਮੋਟ ਲੱਖੋ ਵਾਲ ਯੂਨੀਅਨ ਹੈਗੀ ਹੋ ਰਹੀਆਂ ਉਹ ਕਿਉਂ ਨਹੀਂ ਤੁਹਾਨੂੰ ਸਮਰਥਨ ਦੇ ਰਹੀਆਂ ਇਸ ਸਮਾਂ ਨਹੀਂ ਜੀ ਸਾਰੇ ਲੋਕ ਆ ਰਹੇ ਹਨ ਉਹਨਾਂ ਦੇ ਕਈ ਜਥੇਬੰਦੀਆਂ ਦੇ ਬੰਦੇ ਆ ਰਹੇ ਆ ਸਾਡੇ ਕੋਲ ਅਸੀਂ ਕਿਸੇ ਨੂੰ ਨਹੀਂ ਕਿਹਾ ਤੁਸੀਂ ਨਾ ਆਓ ਸਾਰਿਆਂ ਨੂੰ ਅਸੀਂ ਤਾਂ ਕਹਿੰਨੇ ਆ ਭਾਈ ਇਹ ਕਿਉਂਕਿ ਦੇਖੋ ਜੀ ਸਾਰਿਆਂ ਦਾ ਕੰਮ ਆ ਇਹ ਸਾਂਝਾ ਕੰਮ ਆ ਸਾਰਿਆਂ ਨੂੰ ਅਸੀਂ ਕਿਸੇ ਨੂੰ ਪੱਤਰ ਤਾਂ ਦੇਣਾ ਨਹੀਂ ਵੀ ਆ ਜਾਓ ਸਾਰਿਆਂ ਨੂੰ ਖੁੱਲਾ ਸੱਦਾ ਜਿਹੜਾ ਆਉਣਾ ਚਾਹੁੰਦਾ ਵੈਲਕਮ ਆ ਸਕਦਾ ਜੀ ਸਾਡਾ ਹਫ਼ਤੇ ਤੋਂ ਚੱਲ ਰਿਹਾ ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਸਾਡਾ ਜਿੰਨਾ ਵੀ ਡਰਾਈਵਰ ਭਾਈਚਾਰਾ ਸਾਡੀਆਂ ਪੰਜਾਬ ਦੀਆਂ ਤਿੰਨ ਜੂਨੀਅਨ ਚੌਥੀ ਸਾਡੀ ਤਿਆਰ ਹੋ ਚੁੱਕੀ ਹੈ ਟਰਾਂਸਪੋਰਟ ਇੱਕ ਸਾਂਝਾ ਫਰਟ ਸਾਡਾ ਤੇ ਦੇਖੋ ਡਰਾਈਵਰ ਜਿਹੜੇ ਆ ਸਾਡੀਆਂ ਗੱਡੀਆਂ ਇਕੱਲੀਆਂ ਸਾਡੀਆਂ ਨਹੀਂ ਲੰਗਦੀਆਂ ਹੋਰ ਪਬਲਿਕ ਵੀ ਬਹੁਤ ਲੰਗਦੇ ਇੱਥੇ ਕਿਸਾਨ ਜਥੇਬੰਦੀਆਂ ਨੇ ਸੋਚਿਆ ਸਾਡੇ ਵਾਰੀ ਸੋਚਿਆ ਉਹਨਾਂ ਦਾ ਤਾਂ ਕੋਈ ਟੋਲ ਪਲਾਜ਼ਾ ਲੱਗਦਾ ਨਹੀਂ ਸੋ ਜਿਹੜਾ ਟੋਲ ਪਲਾਜੇ ਦਾ ਦਿਨ ਪਰ ਹਰ ਰੋਜ਼ ਹਰ ਮਹੀਨੇ ਕਦੇ 20 ਰੁਪਏ ਕਦੇ 50 ਕਦੇ 100 ਸਭ ਤੋਂ ਵੱਡਾ ਟੋਲ ਪਲਾਜੇ ਜਿਹੜਾ ਇਸ ਟੋਲ ਪਲਾਜੇ ਤੇ ਸਾਡਾ ਜਿਹੜਾ ਡੁੱਟਕਸੁੱਟ ਹੁੰਦੀ ਆ ਇਹਨਾਂ ਦੇ ਪ੍ਰਤੀ ਅਸੀਂ ਜਿੰਨੀਆਂ ਵੀ ਕੱਲ ਨੂੰ 30 ਤਰੀਕ ਦੀ ਵੱਡੀ ਕੌਲ ਆ ਸਾਡੀਆਂ ਅੱਜ ਵੀ ਜਥੇਬੰਦੀਆਂ ਜੁਨੀਅਨ ਆਈਆਂ ਕੱਲ ਨੂੰ ਫੇਰ ਸਾਡੀ ਅਸੀਂ ਵੀ ਫੇਰ ਵੀ ਆਵਾਂਗੇ ਸਾਡੇ ਸੋ ਇਸ ਕਰਕੇ ਇਹ ਲੁੱਟਖਸੁੱਟ ਜਿਹੜੀ ਬੰਦ ਕੀਤੀ ਜਾਵੇ ਇਹ ਤਾਲਾ ਬੰਦੀ ਦੀ ਤਿਆਰੀ ਹੈ ਜੀ ਤੁਹਾਡੀ ਤਾਲਾ ਬੰਦੀ ਬਿਲਕੁਲ ਤਾਲਾ ਬੰਦੀ ਜਿਵੇਂ ਕਿਸਾਨ ਜਿੱਥੇ ਬੰਦੀਆਂ ਕਰਨਗੇ ਆਸੀਂ ਉਹਨਾਂ ਦੇ ਪੂਰਾ ਡਟ ਕੇ ਸਮਰਥਨ ਦੇਖੋ ਤੁਹਾਡੇ ਸਾਹਮਣੇ ਹੀ ਅੱਜ ਤੁਸੀਂ ਦੇਖ ਲਓ ਅੱਜ ਗੱਡੀਆਂ ਕਿਹੜੀ ਨਿਗਾ ਮਾਰ ਲਓ ਬੰਦੇ ਆ ਹੋਰ ਸਾਡੇ ਮੈਂਬਰ ਹਜੇ ਆ ਰਹੇ ਆ ਪਿੱਛੇ ਤੇ ਕੱਲ ਨੂੰ ਤੇ ਤੁਸੀਂ ਆਪੇ ਦੇਖ ਲੈਣਾ ਕਹਿਣ ਦੀ ਲੋੜ ਨਹੀਂ ਕੀ ਸਰਕਾਰਾਂ ਇਹਨਾ ਸੋਚਣ ਕੀ ਜੋ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਉਹਦੇ ਨਾਲ ਸਮਰਥਨ ਜਿੰਨੀਆਂ ਵੀ ਸਾਡੇ ਗਰੁੱਪ ਬਣੇ ਹੋਏ ਆ ਯੂਨੀਅਨਾਂ ਦੇ ਯੂਨੀਅਨਾਂ ਬਣੀਆਂ ਹੋਈਆਂ ਹੈਲਪਲਾਈਨਾਂ ਉਹ ਸਾਰੇ ਹੀ ਸਮਰਥਨ ਦੇ ਵਿੱਚ ਤਿਆਰ ਨੇ ਦੋ ਦਿਨਾਂ ਤੇ ਤਿੰਨ ਦਿਨਾਂ ਤੋਂ ਲਗਾਤਾਰ ਬੈਠੇ ਨੇ ਪਰ ਹਟਕ ਪ੍ਰਸ਼ਾਸਨ ਨਹੀਂ ਪਹੁੰਚਿਆ ਕਿ ਗਲਵਾ ਦੇ ਦੇਖੋ ਉਹ ਸੁੱਤੀ ਨਹੀਂ ਦਾ ਉਹ ਸਾਡਾ ਤੇ ਜਗਾਉਣ ਦਾ ਮਤਲਬ ਬਣਦਾ ਬਾਕੀ ਜਾਗੇ ਨਾ ਜਾਗੇ ਸਾਲ ਨਾਲ ਜਾ ਕੇ ਤਾਂ ਵੀ ਬੈਠੇ ਰਹਮ ਕੱਲ ਤੋਂ ਪੱਕੀ ਤਾਲਾ ਤਾਲਾਬੰਦੀ ਹੋ ਜਾਣੀ ਆ ਠੀਕ ਆ ਉਸ ਤੋਂ ਬਾਅਦ ਸਰਕਾਰ ਸੋਚੇ ਕਿੰਨਾ ਘਾਟਾ ਆ ਜਾਂ ਕਿੰਨਾ ਨੁਕਸਾਨ ਹੁੰਦਾ ਉਹਨੂੰ ਕੀ ਕੀ ਸਮਾਨ ਤੁਹਾਡੇ ਵੱਲੋਂ ਕਾਫੀ ਜਿਹੜਾ ਮੰਗਾਇਆ ਗਿਆ ਟੈਂਟ ਦਾ ਸਮਾਨ ਵੀ ਮੰਗਾਇਆ ਗਿਆ ਹੋਰ ਵੀ ਐ ਕਿ ਦੇਖੋ ਸਾਡੇ ਵੱਲੋਂ ਤੇ ਅਸੀਂ ਤੇ ਕੀ ਦੇ ਸਕਦੇ ਆ ਧਰਨੇ ਵਾਸਤੇ ਅਸੀਂ ਤੇ ਜੋ ਤਿਲ ਪੁੱਲ ਆ ਸਾਡੇ ਡਰਾਈਵਰ ਭਰਾ ਗੱਡੀਆਂ ਦੇ ਵਿੱਚ ਆਟਾ ਦਾਲ ਛੋਲੇ ਜੋ ਵੀ ਅਸੀਂ ਤੇ ਦੇ ਸਕਦੇ ਆ ਉਹ ਲੈ ਕੇ ਆਏ ਆ ਬਾਕੀ ਜੋ ਤਿਲ ਪੁੱਲ ਸਾ ਤੋਂ ਮਨੋਂ ਤਨੋਂ ਤਨੋਂ ਜਿੰਨੀ ਵੀ ਹੋ ਸਕਦੇ ਸੀ ਸਮਰਥਨ ਦੇਵਾਂਗੇ ਦਮਾਂਗੇ ਸਾਡੇ ਸਾਡੇ ਪ੍ਰਧਾਨ ਜੀ ਇੱਥੇ ਆਏ ਹੋਏ ਤਕਰੀਬਨ ਤੇ ਸਾਡੀ ਜੁਨੀਅਨ ਦੇ ਅਸੀਂ ਪੂਰਾ ਡਟ ਕੇ ਸਮਰਥਨ ਕਰਾਂਗੇ ਸਾਡੀ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਇਸ ਵਿੱਚ ਸਮੂਲੀਅਤ ਕਰ ਰਹੀਆਂ ਜਾਂ ਪੂਰੇ ਪੰਜਾਬ ਪੂਰੇ ਇੰਡੀਆ ਚ ਹੋਣਗੇ ਜੀ ਬੱਖੋ ਬੱਖਰੇ ਜ਼ਿਲ੍ਹਿਆਂ ਦੇ ਵਿੱਚ ਬੱਖੋ ਬੱਖਰੀਆਂ ਸਟੇਟਾਂ ਦੇ ਵਿੱਚੋਂ ਸਾਡੇ ਅਸੀਂ ਕਾਲ ਦਿੱਤੀ ਹੋਈ ਆ ਕਿ ਜਿਹੜਾ ਇਹ ਟੋਲ ਪਲਾਜੇ ਤੇ ਇਕੱਲੇ ਇਸ ਟੋਲ ਪਲਾਜੇ ਤੇ ਨਹੀਂ ਹੋਰ ਟੋਲ ਪਲਾਜੇ ਵੀ ਲੁੱਟ-ਖੋਟ ਬਹੁਤ ਆ ਇੱਕ ਇਹਨਾਂ ਦਾ ਮੈਂ ਤੁਹਾਡੇ ਦਰਿਅ ਇੱਕ ਮੈਸੇਜ ਦੇਣਾ ਚਾਹੁੰਨਾ ਇਹਨਾਂ ਨੂੰ ਟੋਲ ਪਲਾਜੇ ਵਾਲਿਆਂ ਨੂੰ ਤੇ ਸਰਕਾਰਾਂ ਨੂੰ ਕਿ ਜਿਹੜੀ ਸਾਡਾ ਟੋਲ ਪਲਾਜੇ ਦੇ ਵਿੱਚ ਗੱਡੀ ਲੰਘਦੀ ਵਰਜ ਕਰੋ 50 ਪੈਸੇ ਕੱਟ ਲੈਣ 50 ਵਾਪਸੀ ਦੇ ਕੱਟ ਲੈਣਾ ਇਹ ਕੀ ਕਰਦਾ ਪਹਿਲਾਂ 75 ਪੈਸੇ ਕੱਟਦੇ ਆ ਉਸ ਤੋਂ ਬਾਅਦ 25 ਪੈਸੇ ਫੇਰ ਕੱਟਦੇ ਆ ਨੰਬਰ 2 ਤੁਹਾਡੇ 24 ਘੰਟੇ ਦਾ ਟਾਈਮ ਹੁੰਦਾ ਇਹਦੇ ਵਿੱਚ ਇਹ ਕੀ ਕਰਦਾ 24 ਘੰਟੇ ਦੇ ਵਿੱਚ ਗੱਡੀ ਤਿੰਨ ਵਾਰੀ ਆਵੇ ਚਾਰ ਵਾਰੀ ਇਹ ਡਬਲ ਕੱਟਣਿਆ ਇਹਦਾ ਇਹਦੇ ਬਾਰੇ ਵੀ ਕਾਨੂੰਨ ਹੋਣਾ ਚਾਹੀਦਾ ਕਿ ਜਿਹੜੀ ਗੱਡੀ ਇੱਕ ਵਾਰੀ ਕੱਟ ਗਿਆ ਉਹ ਤਿੰਨ ਵਾਰੀ ਲੰਘਦੀ ਚਾਰ ਵਾਰੀ ਉਹਦੇ ਵਿੱਚ ਸੈਟਿੰਗ ਕਰੋ ਜੇ ਬੰਦੇ ਵੱਡਾ ਢਾਕਾ ਪੈਂਦਾ ਸੀ ਦੇਖੋ ਤੁਹਾਡੇ ਸਾਹਮਣੇ ਇਹ 450 ਦੇ ਕਰੀਬ 500 ਦੇ ਕਰੀਬ ਇੱਕ ਲੱਖ ਇਹਨਾਂ ਤੇਲ ਨਹੀਂ ਲੱਗਦਾ ਜਿਹੜੇ ਲੁਧਿਆਣਾ ਫਲੋਰ ਜਾ ਉਦੇ ਲਈ ਉਹਨਾਂ ਤੇਲ ਨਹੀਂ ਲੱਗਦਾ ਇਹਨਾਂ ਟੋਲ ਪਲਾਜ਼ ਆ ਡੇਲੀ ਇਹਨਾਂ ਦੀ ਗੁੰਡਾਗਰਦੀ ਲੜਾਈ ਹੁੰਦੀ ਆ ਇੱਕ ਲੈਂ ਲੱਗੀ ਹੁੰਦੀ ਅੱਧੇ ਘੰਟੇ ਦੀ ਤੇ ਟੋਲ ਪਲਾਜ਼ਾ ਪੂਰਾ ਲੈਂਦੇ ਆ ਤੇ ਅਸੀਂ ਇਹਦਾ ਪੂਰਾ ਡਟ ਕੇ ਜਿਹੜਾ ਵਿਰੋਧ ਕਰਾਂਗੇ ਤੇ ਇਹਨੂੰ ਪੱਕੇ ਪੂਰਨ ਤੌਰ ਤੇ ਬੰਦ ਹੋਵੇਗਾ ਤੇ ਅਸੀਂ ਸਮਰਥਨ ਠੀਕ